ਦੋਸਤੋ ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਮਿਲਣ ਵਾਲੇ ਹਰ ਇਨਸਾਨ ਦੇ ਰੂਪ ਵਿੱਚ ਰੱਬ ਆਪਣਾ ਕੋਈ ਨੁਮਾਇੰਦਾ ਭੇਜਦਾ ਹੈ ਪਰ ਅਫਸੋਸ ਅਸੀਂ ਅਕਸਰ ਉਹਨਾਂ ਦੀ ਪਛਾਣ ਨਹੀਂ ਕਰ ਪਾਉਂਦੇ ਕਈ ਵਾਰੀ ਸਾਡਾ ਰਵਈਆ ਸਾਡੀ ਸੋਚ ਤੇ ਸਾਡੀ ਨੀਅਤ ਹੀ ਤੈਅ ਕਰਦੀ ਹੈ ਕਿ ਕਿਸਮਤ ਸਾਡੇ ਨਾਲ ਕਿਹੋ ਜਿਹਾ ਸਲੂਕ ਕਰਦੀ ਹੈ ਅਸੀਂ ਦਿਨ ਰਾਤ ਰੱਬ ਦੀ ਰਹਿਮਤ ਲਈ ਅਰਦਾਸਾਂ ਕਰਦੇ ਹਾਂ ਪਰ ਜਦੋਂ ਉਹ ਰਹਿਮਤ ਕਿਸੇ ਅਣਜਾਣ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਸ ਨੂੰ ਠੁਕਰਾ ਦਿੰਦੇ ਹਾਂ ਸਵਾਲ ਇਹ ਨਹੀਂ ਕਿ ਸਾਡੀ ਦੌਲਤ ਕਿੰਨੀ ਹੈ ਜਾਂ ਅਸੀਂ ਕਿੰਨੀ ਆਲੀਸ਼ਾਨ ਜ਼ਿੰਦਗੀ ਜੀ ਰਹਿਆਂ ਸਵਾਲ ਇਹ ਹੈ ਕਿ ਸਾਡਾ ਦਿਲ ਕਿੰਨਾ ਵੱਡਾ ਹੈ ਅਸੀਂ ਕਿਸੇ ਦੀ ਮਦਦ ਕਰਨ ਲਈ ਤਿਆਰ ਹਾਂ ਜਾਂ ਨਹੀਂ ਜ਼ਿੰਦਗੀ ਵਿੱਚ ਇੱਕੋ ਹੀ ਫੈਸਲਾ ਕਈ ਵਾਰੀ ਸਾਡੀ ਤਕਦੀਰ ਦਾ ਰੁਖ ਬਦਲ ਸਕਦਾ ਹੈ ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਕਿਤੇ ਅਸੀਂ ਵੀ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਕਿਸੇ ਚਮਤਕਾਰ ਨੂੰ ਗਵਾ ਤਾਂ ਨਹੀਂ ਬੈਠੇ ਇਹ ਸਭ ਜਾਣਨ ਲਈ ਇਸ ਕਹਾਣੀ ਨੂੰ ਅੰਤ ਤੱਕ ਜਰੂਰ ਸੁਣਿਓ ਕਿਸੇ ਸ਼ਹਿਰ ਵਿੱਚ ਇੱਕ ਦਰবেশ ਫਕੀਰ ਰਹਿੰਦਾ ਸੀ ਜੋ ਜ਼ਿਆਦਾਤਰ ਯਾਤਰਾ ਵਿੱਚ ਹੀ ਰਹਿੰਦਾ ਕਦੇ ਉਹ ਰਾਜ ਦੇ ਕਿਸੇ ਹੋਰ ਪਿੰਡ ਵਿੱਚ ਨਜ਼ਰ ਆਉਂਦਾ ਤੇ ਕਦੇ ਕਿਸੇ ਹੋਰ ਪਿੰਡ ਵਿੱਚ ਲੋਕ ਅਕਸਰ ਉਸ ਦਰবেশ ਨੂੰ ਲੱਭਦੇ ਰਹਿੰਦੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਲਈ ਉਸ ਕੋਲੋਂ ਦੁਆਵਾਂ ਕਰਵਾਉਂਦੇ ਇੱਕ ਵਾਰੀ ਉਹ ਦਰবেশ ਕਮਰ ਬਨ ਕੇ ਕਿਸੇ ਲੰਬੀ ਯਾਤਰਾ ਤੇ ਜਾ ਰਿਹਾ ਸੀ ਤੁਰਦਿਆਂ-ਤੁਰਦਿਆਂ ਉਹ ਬਹੁਤ ਥੱਕ ਗਿਆ ਇੱਥੋਂ ਤੱਕ ਕਿ ਉਹਦੇ ਪੈਰ ਵੀ ਸੁੱਜ ਗਏ ਉਹਨੂੰ ਭੁੱਖ ਵੀ ਬਹੁਤ ਤੇਜ਼ ਲੱਗ ਰਹੀ ਸੀ ਫਿਰ ਵੀ ਉਹ ਤੁਰਦਾ ਹੀ ਰਿਹਾ ਰੱਬ ਜਾਣੇ ਉਹਨੇ ਹਾਲੇ ਕਿੰਨੀਕੀ ਦੂਰ ਜਾਣਾ ਸੀ ਸੂਰਜ ਡੁੱਬਣ ਲੱਗਾ ਇੰਨੇ ਵਿੱਚ ਉਹ ਇੱਕ ਪਿੰਡ ਵਿੱਚ ਪਹੁੰਚ ਗਿਆ ਤੇ ਸੋਚਣ ਲੱਗਾ ਕਿ ਅੱਜ ਰਾਤ ਇੱਥੇ ਕਿਤੇ ਆਰਾਮ ਕਰ ਲੈਣਾ ਚਾਹੀਦਾ ਹੈ ਸਵੇਰ ਤੱਕ ਠਕਾਵਟ ਲਾ ਕੇ ਫਿਰ ਅੱਗੇ ਤੁਰਾਂਗਾ ਇਹ ਸੋਚ ਕੇ ਉਹ ਇੱਕ ਵੱਡੇ ਸਾਰੇ ਆਲੀਸ਼ਾਨ ਮਕਾਨ ਦੇ ਦਰਵਾਜ਼ੇ ਤੇ ਗਿਆ ਤੇ ਦਰਵਾਜ਼ਾ ਖੜਕਾਉਣ ਲੱਗਾ ਥੋੜੀ ਦੇਰ ਵਿੱਚ ਇੱਕ ਮੋਟੀ ਜਿਹੀ ਔਰਤ ਨੇ ਦਰਵਾਜ਼ਾ ਖੋਲਦੇ ਪੁੱਛਿਆ ਕੌਣ ਹੈ ਤੂੰ ਤੇ ਕੀ ਚਾਹਨਾ ਹੈ ਦਰবেশ ਨੇ ਬੜੀ ਨਰਮੀ ਨਾਲ ਜਵਾਬ ਦਿੱਤਾ ਕਿ ਮੈਂ ਇੱਕ ਮੁਸਾਫਿਰ ਹਾਂ ਅੱਜ ਦੀ ਰਾਤ ਆਰਾਮ ਕਰਨ ਲਈ ਜੇਕਰ ਤੁਸੀਂ ਆਪਣੇ ਘਰ ਵਿੱਚ ਥੋੜੀ ਜੀ ਥਾਂ ਦੇ ਦਿਓ ਤਾਂ ਬੜੀ ਮਿਹਰਬਾਨੀ ਹੋਏਗੀ। ਉਸ ਔਰਤ ਨੇ ਗੁੱਸੇ ਵਿੱਚ ਆ ਕੇ ਕਿਹਾ ਦਫਾ ਹੋ ਜਾ ਇੱਥੋਂ। ਜੇ ਮੈਂ ਤੇਰੇ ਵਰਗੇ ਹਰ ਨਕੰਮੇ ਬੰਦੇ ਉੱਤੇ ਇੰਝ ਮਿਹਰਬਾਨੀ ਕਰਦੀ ਰਹੀ ਤਾਂ ਅਸੀਂ ਆਪਣੇ ਘਰ ਦਾ ਖਰਚਾ ਕਿਵੇਂ ਪੂਰਾ ਕਰਾਂਗੇ? ਉਹ ਦਰবেশ ਮੁਸਾਫਰ ਚਿਹਰੇ ਉੱਪਰ ਮੁਸਕਾਨ ਲੈ ਕੇ ਅੱਗੇ ਵੱਧ ਗਿਆ। ਉਸੇ ਔਰਤ ਦੇ ਪੜੋਸ ਵਿੱਚ ਇੱਕ ਛੋਟਾ ਜਿਹਾ ਟੁੱਟਿਆ-ਫੁੱਟਿਆ ਮਕਾਨ ਸੀ। ਦਰवेश ਨੇ ਉਸ مکان ਦਾ دروازہ ਖਟਕਟਾਇਆ ਤਾਂ ਇੱਕ ਕਮਜ਼ੋਰ ਜਈ ਬਜ਼ੁਰਗ ਔਰਤ ਨੇ دروازہ ਖੋਲਿਆ ਤੇ ਕਿਹਾ ਆਪ ਆਈ ਕਿੱਥੋਂ ਆਇਆ ਤੇ ਕੀ ਚਾਹੀਦਾ ਦਰवेश ਨੇ ਕਿਹਾ ਮਾਈ ਮੈਂ ਇੱਕ ਥੱਕਿਆ ਹੋਇਆ ਮੁਸਾਫਰ ਆ ਰਾਤ گزارਣ ਲਈ ਮੈਨੂੰ ਥੋੜੀ ਜੀ ਥਾਂ ਚਾਹੀਦੀ ਹੈ ਜੇਕਰ ਅੱਜ ਰਾਤ ਲਈ ਤੁਸੀਂ ਮੈਨੂੰ ਆਪਣੇ ਘਰ ਵਿੱਚ ਥਾਂ ਦੇ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਏਗੀ ਬਜ਼ੁਰਗ ਔਰਤ ਨੇ ਨਰਮੀ ਨਾਲ ਕਿਹਾ ਆ ਜਾ ਭਾਈ ਇਸ ਛੋਟੇ ਜੇ ਮਕਾਨ ਵਿੱਚ ਪਹਿਲਾਂ ਵੀ ਤਾਂ ਕਿੰਨੇ ਲੋਕ ਰਹਿੰਦੇ ਨੇ ਤੂੰ ਵੀ ਆ ਜਾਏਂਗਾ ਤਾਂ ਕੀ ਫਰਕ ਪੈਂਦਾ ਜਦੋਂ ਦਰवेश ਅੰਦਰ ਗਿਆ ਤਾਂ ਉਸ ਔਰਤ ਨੇ ਮੰਜੇ ਉੱਤੇ ਪਏ ਕੱਪੜੇ ਇਕੱਠੇ ਕਰਕੇ ਇੱਕ ਪਾਸੇ ਰੱਖ ਦਿੱਤੇ ਤੇ ਮੰਜਾ ਮੁਸਾਫਰ ਦੇ ਆਰਾਮ ਲਈ ਖਾਲੀ ਕਰ ਦਿੱਤਾ ਦਰवेश ਫਕੀਰ ਦੀ ਅੱਧੀ ਥਕਾਵਟ ਤਾਂ ਬਜ਼ੁਰਗ ਔਰਤ ਦੀ ਨਰਮੀ ਤੇ ਪਿਆਰ ਭਰੇ ਬੋਲਾਂ ਨਾਲ ਹੀ ਦੂਰ ਹੋ ਗਈ ਉਹ ਘਰ ਦੇ ਅੰਦਰ ਜਾ ਕੇ ਮੰਜੇ ਤੇ ਬੈਠ ਗਿਆ ਤੇ ਬੈਠਿਆਂ-ਬੈਠਿਆਂ ਉਹ ਇਸ ਛੋਟੇ ਜਿਹੇ ਘਰ ਦਾ ਜਾਇਜ਼ਾ ਲੈਣ ਲੱਗ ਪਿਆ ਉਹਨੇ ਵੇਖਿਆ ਕਿ ਘਰ ਵਿੱਚ ਛੋਟੇ-ਵੱਡੇ ਕਈ ਬੱਚੇ ਨੇ ਜਿਨ੍ਹਾਂ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ ਇਹ ਦੇਖ ਕੇ ਫਕੀਰ ਨੇ ਪੁੱਛਿਆ ਮਾਈ ਤੂੰ ਆਪਣੇ ਬੱਚਿਆਂ ਲਈ ਨਵੇਂ ਕੱਪੜੇ ਕਿਉਂ ਨਹੀਂ ਬਣਵਾ ਲੈਂਦੀ ਬਜ਼ੁਰਗ ਔਰਤ ਨੇ ਠੰਡੀ ਆ ਪਰਦੇ ਹੋਏ ਕਿਆ ਬਾਬਾ ਮੈਂ ਇੱਕ ਗਰੀਬ ਵਿਧਵਾ ਔਰਤ ਹਾਂ ਮੈਂ ਤਾਂ ਮਜ਼ਦੂਰੀ ਕਰਕੇ ਕਿਸੇ ਤਰ੍ਹਾਂ ਇਹਨਾਂ ਦਾ ਪੇਟ ਭਰ ਦਿੰਨੀ ਆ ਪਰ ਕੱਪੜੇ ਬਣਾਉਣ ਲਈ ਪੈਸੇ ਕਿੱਥੋਂ ਲਿਆਵਾਂ ਹਾਂ ਆਪਣੇ ਵੱਲੋਂ ਤਾਂ ਮੈਂ ਬਹੁਤ ਕੋਸ਼ਿਸ਼ ਕਰਦੀ ਆ ਪਰ ਸਭ ਕੁਝ ਪੂਰਾ ਨਹੀਂ ਹੁੰਦਾ ਖੈਰ ਹੁਣ ਖਾਣੇ ਦਾ ਸਮਾਂ ਹੋ ਗਿਆ ਆ ਜਾ ਜਿਓ ਜਿਹਾ ਵੀ ਰੁੱਖਾ ਸੁੱਖਾ ਹੈ ਇਸੇ ਵਿੱਚੋਂ ਹੀ ਤੂੰ ਵੀ ਖਾ ਲੈ ਦਰਵੇਸ਼ ਨੇ ਕੋਨੇ ਵਿੱਚ ਚੁੱਲ੍ਹੇ ਵਿੱਚ ਨਜ਼ਰ ਮਾਰੀ ਤਾਂ ਵੇਖਿਆ ਕਿ ਥੋੜੇ ਜਿਹੇ ਚੌਲ ਕੁਝ ਰੋਟੀਆਂ ਤੇ ਪਤਲੀ ਜੀ ਦਾਲ ਰੱਖੀ ਹੋਈ ਸੀ ਜੋ ਇਹਨਾਂ ਬੱਚਿਆਂ ਲਈ ਵੀ ਪੂਰੀ ਨਹੀਂ ਸੀ ਇਹ ਦੇਖ ਕੇ ਉਹਨੇ ਕਿਹਾ ਕਿ ਮਾਈ ਖਾਣਾ ਤਾਂ ਮੇਰੇ ਕੋਲ ਹੈਗਾ ਹੀ ਜੋ ਥੋੜੀ ਦੇਰ ਪਹਿਲਾਂ ਮੈਂ ਖਾ ਲਿਆ ਹੁਣ ਮੈਨੂੰ ਬਿਲਕੁਲ ਭੁੱਖ ਨਹੀਂ ਹੈ ਤੂੰ ਬੱਚਿਆਂ ਨਾਲ ਖਾਣਾ ਖਾ ਲੈ ਮੈਂ ਬਹੁਤ ਥੱਕਿਆ ਹੋਇਆ ਹਾਂ ਹੁਣ ਮੈਂ ਥੋੜਾ ਆਰਾਮ ਕਰਨਾ ਚਾਹੁੰਨਾ ਇਹਨਾਂ ਕਹਿੰਦੇ ਉਹ ਲੇਟ ਗਿਆ ਤੇ ਥੋੜੀ ਹੀ ਦੇਰ ਵਿੱਚ ਘਰਾੜੇ ਮਾਰਨ ਲੱਪਿਆ ਸੋ ਸਵੇਰ ਹੋਈ ਸਵੇਰੇ ਉੱਠਦੇ ਹੀ ਉਹਨੇ ਬਜ਼ੁਰਗ ਔਰਤ ਨੂੰ ਕਿਹਾ ਕਿ ਮਾਈ ਤੂੰ ਇੱਕ ਥੱਕੇ ਹਾਰੇ ਮੁਸਾਫਰ ਨੂੰ ਰਾਤ ਪਰ ਆਰਾਮ ਕਰਨ ਲਈ ਥਾਂ ਦੇ ਕੇ ਬਹੁਤ ਵੱਡਾ ਸੁੱਖ ਕਮਾਇਆ ਮੈਂ ਤੇਰੀ ਮਹਿਮਾਨ ਨਿਮਾਜੀ ਲਈ ਬਹੁਤ ਸ਼ੁਕਰਗੁਜ਼ਾਰਾਂ ਤੇ ਮੈਂ ਦੁਆ ਕਰਦਾ ਹਾਂ ਕਿ ਰੱਬ ਕਰੇ ਤੂੰ ਅੱਜ ਸਵੇਰੇ ਜੋ ਵੀ ਕੰਮ ਸ਼ੁਰੂ ਕਰੇ ਉਹੀ ਕੰਮ ਸ਼ਾਮ ਤੱਕ ਕਰਦੀ ਰਹੇ ਇਹ ਸੁਣ ਕੇ ਬਜ਼ੁਰਗ ਔਰਤ ਮੁਸਕਰਾਉਂਦੀ ਹੋਈ ਬੋਲੀ ਫਕੀਰਾ ਤੇਰੀ ਦੁਆ ਦੇ ਬਗੈਰ ਵੀ ਤਾਂ ਮੈਂ ਸਾਰਾ ਦਿਨ ਕੰਮ ਹੀ ਕਰਦੀ ਰਹਿਣੀ ਆ ਸਵੇਰੇ ਉੱਠਦੇ ਹੀ ਕੰਮ ਵਿੱਚ ਮਸ਼ਰੂਫ ਹੋ ਜਾਂਦੀ ਆ ਤੇ ਦੇਰ ਰਾਤ ਤੱਕ ਲੱਗੀ ਰਹਿੰਦੀ ਆ ਪਰ ਕੰਮ ਤਾਂ ਫਿਰ ਵੀ ਮੁੱਕਣ ਦਾ ਨਾਮ ਨਹੀਂ ਲੈਂਦਾ ਬਜ਼ੁਰਗ ਔਰਤ ਇਹ ਗੱਲਾਂ ਕਰ ਹੀ ਰਹੀ ਸੀ ਕਿ ਉਹਨੇ ਅੱਖਾਂ ਚੁੱਕ ਕੇ ਵੇਖਿਆ ਤਾਂ ਦਰवेश ਮੁਸਾਫਰ ਉੱਥੋਂ ਜਾ ਚੁੱਕਾ ਸੀ ਦਰवेश ਦੇ ਚਲੇ ਜਾਣ ਤੋਂ ਬਾਅਦ ਉਸ ਔਰਤ ਨੇ ਆਪਣੇ ਬੱਚਿਆਂ ਵੱਲ ਵੇਖਿਆ ਤੇ ਸੋਚਣ ਲੱਗ ਪਈ ਕਿ ਦਰवेश ਠੀਕ ਹੀ ਤਾਂ ਕਹਿੰਦਾ ਸੀ ਮੇਰੇ ਬੱਚਿਆਂ ਦੇ ਕੱਪੜੇ ਸੱਚਮੁੱਚ ਹੀ ਚਿੱਥੜੇ ਹੋ ਗਏ ਨੇ ਮੇਰੇ ਬੱਚੇ ਆਖਿਰ ਬਿਲਕੁਲ ਲਵਾਰਸਤਾ ਨਹੀਂ ਨਾ ਉਹਨਾਂ ਦੀ ਮਾਂ ਅਜੇ ਜਿੰਦਾ ਹੈ ਘਰ ਵਿੱਚ ਕੱਪੜੇ ਦਾ ਇੱਕ ਟੁਕੜਾ ਤਾਂ ਪਿਆ ਹੀ ਹੋਇਆ ਸਭ ਲਈ ਨਾ ਸਹੀ ਕਿਸੇ ਇੱਕ ਦੇ ਨਾਪ ਦਾ ਤਾਂ ਕੁਝ ਬਣਾਇਆ ਹੀ ਜਾ ਸਕਦਾ ਜਰਾ ਨਾਪ ਲੈ ਕੇ ਤਾਂ ਵੇਖਾਂ ਸ਼ਾਇਦ ਵੱਡੇ ਬੱਚੇ ਦਾ ਕੁੜਤਾ ਹੀ ਬਣ ਜਾਵੇ ਜਾਂ ਫਿਰ ਛੋਟੇ ਬੱਚੇ ਦਾ ਇਹ ਸੋਚ ਕੇ ਉਹ ਪੜੋਸਨ ਕੋਲੋਂ ਕੱਪੜੇ ਮਾਪਣ ਦਾ ਫੀਤਾ ਮੰਗ ਲਈ ਵਾਪਸ ਆ ਕੇ ਉਹਨੇ ਸੰਦੂਕ ਵਿੱਚੋਂ ਕੱਪੜਾ ਕੱਢਿਆ ਤੇ ਵੱਡੇ ਬੱਚੇ ਦੇ ਕੁੜਤੇ ਦੇ ਲਈ ਇਸ ਵਿੱਚੋਂ ਡੇਢ ਗੱਜ ਕੱਪੜਾ ਨਾਪ ਲਿਆ ਹੁਣ ਇਹ ਦੇਖ ਕੇ ਉਹ ਬਹੁਤ ਹੈਰਾਨ ਹੋਈ ਕਿ ਕਪੜਾ ਹਾਲੇ ਵੀ ਉਨਾ ਹੀ ਸੀ ਉਹਨੇ ਦੂਜੇ ਬੱਚੇ ਦੇ ਕੁਰਤੇ ਲਈ ਵੀ ਕਪੜਾ ਨਾਪ ਲਿਆ ਪਰ ਫਿਰ ਤੋਂ ਉਹੀ ਚਮਤਕਾਰ ਹੋਇਆ ਕਪੜਾ ਫਿਰ ਉਨਾ ਹੀ ਸੀ ਇਸ ਤੋਂ ਬਾਅਦ ਉਹਨੇ ਸਾਰੇ ਬੱਚਿਆਂ ਲਈ ਕਪੜਾ ਨਾਪ ਕੇ ਰੱਖ ਦਿੱਤਾ ਇੱਥੋਂ ਤੱਕ ਕਿ ਸੰਕੜੇਵਾਰੀ ਨਾਪਣ ਦੇ ਬਾਵਜੂਦ ਵੀ ਕਪੜੇ ਦਾ ਟੁਕੜਾ ਜਿਵੇਂ ਦਾ ᱛਿਵੇਂ ਹੀ ਰਿਹਾ ਫਰਸ਼ ਤੇ ਨਾਪੇ ਹੋਏ ਕਪੜਿਆਂ ਦਾ ਢੇਰ ਲੱਗ ਗਿਆ ਪਰ ਕਪੜਾ ਸੀ ਕਿ ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ ਪਰ ਜਿਵੇਂ ਸੂਰਜ ਡੁੱਬਾ ਉਹ ਕਪੜਾ ਵੀ ਨਾਲ ਦੀ ਨਾਲ ਖਤਮ ਹੋ ਗਿਆ ਉਸੇ ਵੇਲੇ ਕਿਸੇ ਨੇ ਦਰਵਾਜ਼ੇ ਤੇ دستਕ ਦਿੱਤੀ ਤਾਂ ਬਜ਼ੁਰਗ ਔਰਤ ਦਰਵਾਜ਼ੇ ਵੱਲ ਦੌੜੀ ਦਰਵਾਜ਼ਾ ਖੋਲ ਕੇ ਵੇਖਿਆ ਤਾਂ ਪड़ोसन ਆਪਣਾ ਫੀਤਾ ਵਾਪਸ ਲੈਣ ਆਈ ਸੀ ਅਸਲ ਵਿੱਚ ਉਹਨੂੰ ਫੀਤੇ ਦੀ ਕੋਈ ਲੋੜ ਨਹੀਂ ਸੀ ਉਹ ਤਾਂ ਸਿਰਫ ਇਹ ਜਾਣਨ ਲਈ ਬੇਚੈਨ ਸੀ ਕਿ ਇਸ ਗਰੀਬ ਔਰਤ ਕੋਲ ਅਜੇਹੀ ਕਿਹੜੀ ਚੀਜ਼ ਆ ਗਈ ਜਿਹਨੂੰ ਨਾਪਣ ਲਈ ਉਹ ਹੁਣ ਤੱਕ ਫੀਤਾ ਵਾਪਸ ਕਰਨੀ ਨਹੀਂ ਆਈ ਹੁਣ ਜਦੋਂ ਪड़ोसन ਨੇ ਇਹ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਸਾਰਾ ਘਰ ਨਵੇਂ ਤੇ ਵਧੀਆ ਕੱਪੜਿਆਂ ਨਾਲ ਭਰਿਆ ਪਿਆ ਸੀ ਉਹ ਔਰਤ ਹੈਰਾਨ ਹੋ ਕੇ ਪੁੱਛਣ ਲੱਗੀ ਐਨਾ ਸਾਰਾ ਕਪੜਾ ਅੱਜ ਤੇਰੇ ਕੋਲ ਕਿੱਥੋਂ ਆ ਗਿਆ ਗਰੀਬ ਔਰਤ ਨੇ ਜਵਾਬ ਦਿੱਤਾ ਇਹੀ ਤਾਂ ਮੈਂ ਨਹੀਂ ਸਮਝ ਪਾਰੀ ਮੇਰੇ ਕੋਲ ਤਾਂ ਸਿਰਫ ਕਪੜੇ ਦਾ ਇੱਕ ਟੁਕੜਾ ਸੀ ਜਿਹਨੂੰ ਨਾਪ ਕੇ ਮੈਂ ਇਹ ਵੇਖਣਾ ਚਾਹੁੰਦੀ ਸੀ ਕਿ ਇਸ ਨਾਲ ਮੇਰੇ ਵੱਡੇ ਬੱਚੇ ਦਾ ਕੁੜਤਾ ਬਣ ਸਕਦਾ ਹੈ ਜਾਂ ਨਹੀਂ ਪਰ ਇਹੀ ਟੁਕੜਾ ਨਾਪਦਿਆਂ ਨਾਪਦਿਆਂ ਸ਼ਾਮ ਹੋ ਗਈ ਫਿਰ ਜਾ ਕੇ ਉਹ ਕਪੜਾ ਮੁਕਣ ਲੱਗਾ ਉਹ ਦਰवेश ਉਹ ਫਕੀਰ ਮੁਸਾਫਰ ਸੱਚਮੁੱਚ ਕੋਈ ਰੱਬ ਦਾ ਖਾਸ ਭਗਤ ਸੀ ਜਿਨੇ ਜਾਂਦੇ ਜਾਂਦੇ ਮੈਨੂੰ ਇਹ ਦੁਆ ਦਿੱਤੀ ਸੀ। ਅਮੀਰ ਪਰੋਸਨ ਨੇ ਘਬਰਾਉਂਦੇ ਹੋਏ ਪੁੱਛਿਆ, "ਕੌਣ ਮੁਸਾਫਿਰ ਤੇ ਕਿਹੜੀ ਦੁਆ?" ਗਰੀਬ ਔਰਤ ਨੇ ਜਦੋਂ ਸਾਰਾ ਕਿੱਸਾ ਸੁਣਾਇਆ ਤਾਂ ਅਮੀਰ ਪਰੋਸਨ ਨੇ ਪਛਤਾਵੇ ਵਿੱਚ ਆਪਣੇ ਮੱਥੇ ਤੇ ਹੱਥ ਮਾਰਿਆ। ਅਸਲ ਵਿੱਚ ਇਹ ਦਰवेश ਮੁਸਾਫਿਰ ਸਭ ਤੋਂ ਪਹਿਲਾਂ ਏਸੇ ਔਰਤ ਦੇ ਘਰ ਗਿਆ ਸੀ ਜਿਸ ਨੂੰ ਉਹਨੇ ਧੱਕਾ ਮਾਰ ਕੇ ਭਜਾ ਦਿੱਤਾ ਸੀ। ਹੁਣ ਉਹ ਆਪਣੇ ਕੀਤੇ ਤੇ ਬਹੁਤ ਪਛਤਾਵਾ ਕਰ ਰਹੀ ਸੀ। ਘਰਬਾ ਵਸਾ ਕੇ ਉਹਨੇ ਆਪਣੇ ਨੌਕਰ ਨੂੰ ਹੁਕਮ ਦਿੱਤਾ ਕਿ ਫੌਰਨ ਜਾ ਤੇ ਉਸ ਮੁਸਾਫਿਰ ਨੂੰ ਲੱਭ ਕੇ ਲਿਆ। ਜਦੋਂ ਤੱਕ ਉਹ ਨਾ ਮਿਲੇ ਤੂੰ ਵੀ ਵਾਪਸ ਨਾ ਆਈ ਅਗਲੇ ਦਿਨ ਸਵੇਰੇ ਨੌਕਰ ਘੋੜੇ ਤੇ ਸਵਾਰ ਹੋ ਕੇ ਫਕੀਰ ਮੁਸਾਫਰ ਦੀ ਤਲਾਸ਼ ਵਿੱਚ ਨਿਕਲ ਪਿਆ ਉਹ ਸਾਰਾ ਦਿਨ ਉਸ ਮੁਸਾਫਰ ਨੂੰ ਲੱਭਦਾ ਰਿਹਾ ਆਖਰਕਾਰ ਇੱਕ ਰਾਤ ਨੂੰ ਉਹਨੂੰ ਉਹ ਮੁਸਾਫਰ ਮਿਲੀ ਗਿਆ ਪਛਾਣ ਦੇ ਲਈ ਉਹਨੇ ਪੁੱਛਿਆ "ਬਾਬਾ ਕੀ ਤੂੰ ਉਹੀ ਮੁਸਾਫਰ ਹੈ ਜੋ ਪਿਛਲੀ ਰਾਤ ਫਲਾਣੇ ਪਿੰਡ ਵਿੱਚ ਇੱਕ ਬਜ਼ੁਰਗ ਵਿਧਵਾ ਔਰਤ ਦੇ ਘਰ ਵਿੱਚ ਰਿਹਾ ਸੀ" ਦਰवेश ਮੁਸਾਫਰ ਨੇ ਜਦੋਂ ਹਾਂ ਵਿੱਚ ਜਵਾਬ ਦਿੱਤਾ ਤਾਂ ਨੌਕਰ ਨੇ ਕਿਹਾ ਮੇਰੀ ਮਾਲਕਨ ਨੇ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ ਤੁਸੀਂ ਮੇਰੇ ਨਾਲ ਵਾਪਸ ਚੱਲੋ ਦਰਵੇਸ਼ ਨੇ ਥੋੜਾ ਸੋਚ ਕੇ ਪੁੱਛਿਆ ਕੌਣ ਮਾਲਕਨ ਤੇ ਕਿਹੜਾ ਕੰਮ ਨੌਕਰ ਨੇ ਜਦੋਂ ਆਪਣੀ ਮਾਲਕਨ ਬਾਰੇ ਦੱਸਿਆ ਤਾਂ ਫਕੀਰ ਨੇ ਉਹਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ ਨੌਕਰ ਨੇ ਮਿੰਤਾਂ ਕਰਦੇ ਹੋਏ ਕਿਹਾ ਬਾਬਾ ਜੇ ਤੁਸੀਂ ਮੇਰੇ ਨਾਲ ਨਹੀਂ ਚੱਲੋਗੇ ਤਾਂ ਉਹ ਮੈਨੂੰ ਜਿੰਦਾ ਨਹੀਂ ਛੱਡੇਗੀ ਫਿਰ ਦਰਵੇਸ਼ ਨੇ ਹੱਸਦੇ ਹੋਏ ਕਿਹਾ ਜੇ ਇਹ ਗੱਲ ਹੈ ਤਾਂ ਮੈਂ ਜ਼ਰੂਰ ਚੱਲਾਂਗਾ ਇਧਰ ਦੂਜੇ ਪਾਸੇ ਨੌਕਰ ਦੇ ਚਲੇ ਜਾਣ ਤੋਂ ਬਾਅਦ ਅਮੀਰ ਔਰਤ ਨੇ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਖਾਣੇ ਬਣਾਉਣੇ ਸ਼ੁਰੂ ਕਰਤੇ ਤੇ ਫਕੀਰ ਦੀ ਖਾਤਰਦਾਰੀ ਲਈ ਸਾਰੇ ਇੰਤਜ਼ਾਮ ਮੁਕੰਮਲ ਕਰ ਲਈ ਸੀ ਜਦੋਂ ਦਰवेश ਮੁਸਾਫਰ ਵਾਪਸ ਆਇਆ ਤਾਂ ਅਮੀਰ ਔਰਤ ਬੜੀ ਖੁਸ਼ ਹੋਈ ਤੇ ਉਸ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਾ ਛੱਡੀ ਉਸ ਦੇ ਆਰਾਮ ਲਈ ਸਾਫ਼ ਸੁਥਰਾ ਤੇ ਨਰਮ ਬਿਸਤਰ ਬਿਚਾਇਆ ਗਿਆ ਤੇ ਨੌਕਰ ਨੂੰ ਹੁਕਮ ਦਿੱਤਾ ਕਿ ਉਹਦੀ ਪੂਰੀ ਖਿਦਮਤ ਕਰੇ ਦਰवेश ਮੁਸਾਫਰ ਤਿੰਨ ਚਾਰ ਦਿਨ ਤੱਕ ਉੱਥੇ ਹੀ ਟਿਕਿਆ ਰਿਹਾ ਇਸ ਦੌਰਾਨ ਔਰਤ ਨੇ ਉਹਨੂੰ ਜਾਣ ਲਈ ਤਾਂ ਨਹੀਂ ਕਿਹਾ ਪਰ ਖਾਣ ਪੀਣ ਵਿੱਚ ਹਰ ਰੋਜ਼ ਕਮੀ ਆਉਂਦੀ ਗਈ ਇੱਥੋਂ ਤੱਕ ਕਿ ਚੌਥੇ ਦਿਨ ਨਾਸ਼ਤੇ ਦੇ ਵਿੱਚ ਚਾਹ ਦੇ ਨਾਲ ਕੁਝ ਹੋਰ ਖਾਣ ਨੂੰ ਵੀ ਨਹੀਂ ਦਿੱਤਾ ਦਰवेश ਮੁਸਾਫਿਰ ਨੇ ਜਦੋਂ ਇਹ ਹਾਲਤ ਦੇਖੀ ਤਾਂ ਉਸਨੇ ਉੱਥੋਂ ਚਲੇ ਜਾਣਾ ਹੀ ਠੀਕ ਸਮਝਿਆ ਉਹਨੇ ਮਾਲਕਨ ਨੂੰ ਬੁਲਾ ਕੇ ਇਜਾਜ਼ਤ ਮੰਗੀ ਇਹ ਸੁਣ ਕੇ ਅਮੀਰ ਔਰਤ ਬੜੀ ਖੁਸ਼ ਹੋਈ ਤੇ ਉਸਨੂੰ ਘਰ ਵਿੱਚ ਰੁਕਣ ਲਈ ਵੀ ਨਹੀਂ ਕਿਹਾ ਉਹ ਦਰवेश ਨੂੰ ਘਰ ਤੋਂ ਬਾਹਰ ਛੱਡਣ ਲਈ ਵੀ ਗਈ ਦਰवेश ਵੀ ਚੁੱਪਚਾਪ ਤੁਰ ਪਿਆ ਫਿਰ ਅਮੀਰ ਔਰਤ ਤੋਂ ਰਿਆ ਨ ਗਿਆ ਤੇ ਉਹ ਬੋਲੀ ਪਈ ਫਕੀਰ ਜੀ ਕਿ ਜਾਂਦੇ ਜਾਂਦੇ ਮੈਨੂੰ ਕੋਈ ਦੁਆ ਨਹੀਂ ਦਿਓਗੇ ਦਰਬੇਸ਼ ਮੁਸਾਫਰ ਨੇ ਉਸ ਦਾ ਸ਼ੁਕਰੀਆ ਕਰਦਿਆਂ ਕਿਹਾ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਦੁਆ ਕਰਦਾ ਹਾਂ ਕਿ ਤੁਸੀਂ ਅੱਜ ਜੋ ਵੀ ਕੰਮ ਸ਼ੁਰੂ ਕਰੋ ਸ਼ਾਮ ਤੱਕ ਉਹੀ ਕਰਦੇ ਰਹੋ ਉਸ ਔਰਤ ਦੀ दिली ਖਾਹਿਸ਼ ਪੂਰੀ ਹੋ ਗਈ ਉਹ ਖੁਸ਼ੀ ਨਾਲ ਝੂਮਦੀ ਹੋਈ ਘਰ ਦੇ ਅੰਦਰ ਆਈ ਤੇ ਕੱਪੜੇ ਦਾ ਸਭ ਤੋਂ ਵਧੀਆ ਤੇ ਵੱਡਾ ਟੁਕੜਾ ਸੰਦੂਕ ਵਿੱਚੋਂ ਕੱਢਿਆ ਉਹ ਸੋਚਣ ਲੱਗੀ ਕਿ ਇਹ ਕਿੰਨਾ ਸ਼ਾਨਦਾਰ ਕਪੜਾ ਹੈ ਹੁਣ ਮੈਂ ਸ਼ਾਮ ਤੱਕ ਇਹਨੂੰ ਨਾਪਦੀ ਰਹਾਂਗੀ ਤੇ ਕਪੜਾ ਮੁੱਕੇਗਾ ਨਹੀਂ ਇਸ ਤਰੀਕੇ ਨਾਲ ਮੇਰੇ ਕੋਲ ਇਸ ਸ਼ਾਨਦਾਰ ਕਪੜੇ ਦੇ ਕਈ ਥਾਣ ਇਕੱਠੇ ਹੋ ਜਾਣਗੇ ਉਹ ਸੋਚਾ ਸੋਚਦੀ ਰਹੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲਈ ਤੇ ਆਪਣੀ ਧੀ ਲਈ ਨਵੇਂ-ਨਵੇਂ ਕਪੜੇ ਤਿਆਰ ਕਰਵਾਵਾਂਗੀ ਤੇ ਜੋ ਕਪੜਾ ਵੱਧ ਜਾਏਗਾ ਉਹ ਵੇਚ ਕੇ ਹਜ਼ਾਰਾਂ ਰੁਪਏ ਕਮਾਵਾਂਗੀ ਉਹਨੇ ਕਪੜਾ ਮੇਜ਼ ਤੇ ਰੱਖਿਆ ਤੇ ਕਪੜਾ ਨਾਪਣ ਦੇ ਲਈ ਫੀਤਾ ਲੈਣ ਚਲੀ ਗਈ ਪਰ ਫੀਤੇ ਨੂੰ ਹੱਥ ਲਾਉਣ ਤੋਂ ਪਹਿਲਾਂ ਉਹਨੂੰ ਯਾਦ ਆਇਆ ਕਿ ਰਾਤ ਦਾ ਬਚਿਆ ਹੋਇਆ ਆਟਾ ਪਿਆ ਹੈ ਉਹ ਸੋਚਣ ਲੱਗੀ ਜੇ ਐਵੇਂ ਹੀ ਪਿਆ ਰਹਿ ਗਿਆ ਤਾਂ ਇਹ ਆਟਾ ਖੱਟਾ ਹੋ ਜਾਏਗਾ ਕਿਉਂ ਨਾ ਪਹਿਲਾਂ ਨੌਕਰ ਲਈ ਰੋਟੀ ਬਣਾ ਦਵਾਂ ਤੇ ਫਿਰ ਆਰਾਮ ਨਾਲ ਸਾਰਾ ਦਿਨ ਕੱਪੜਾ ਨਾਪਦੀ ਰਹਾਂਗੀ ਫਿੱਤਾ ਉੱਥੇ ਛੱਡ ਕੇ ਉਹ ਰਸੋਈ ਵਿੱਚ ਚਲੀ ਗਈ ਇੱਧਰ ਨੌਕਰ ਨੇ ਪਹਿਲਾਂ ਹੀ ਤੰਦੂਰ ਵਿੱਚ ਅੱਗ ਸੁਲਗਾ ਦਿੱਤੀ ਸੀ ਪਰ ਕੰਮ ਜਲਦੀ ਮੁਕਾਉਣ ਲਈ ਔਰਤ ਨੇ ਉਸ ਅੱਗ ਨੂੰ ਹੋਰ ਵੀ ਤੇਜ਼ ਕਰ ਦਿੱਤਾ ਤੇ ਖੁਦ ਰਾਤ ਦੇ ਬਚੇ ਹੋਏ ਆਟੇ ਨੂੰ ਹੋਰ ਚੰਗੀ ਤਰ੍ਹਾਂ ਗੁੰਨ ਕੇ ਨਰਮ ਕਰਨ ਵਿੱਚ ਲੱਗ ਪਈ ਥੋੜੀ ਹੀ ਦੇਰ ਵਿੱਚ ਉਹਨੇ ਕਈ ਰੋਟੀਆਂ ਤੰਦੂਰ ਵਿੱਚ ਲਾ ਦਿੱਤੀਆਂ ਪਰ ਤੰਦੂਰ ਵਿੱਚ ਲੋੜ ਤੋਂ ਵੱਧ ਅੱਗ ਹੋਣ ਕਾਰਨ ਸਾਰੀਆਂ ਰੋਟੀਆਂ ਸੜ ਕੇ ਕੋਲਾ ਹੋ ਗਈਆਂ ਉਸਨੇ ਫਿਰ ਦੁਬਾਰਾ ਰੋਟੀਆਂ ਤੰਦੂਰ ਵਿੱਚ ਲਾਈਆਂ ਪਰ ਜਦੋਂ ਉਹ ਰੋਟੀਆਂ ਕੱਢੀਆਂ ਤਾਂ ਉਹ ਵੀ ਸੜੀਆਂ ਹੋਈਆਂ ਸਨ ਇਸ ਤਰ੍ਹਾਂ ਉਹ ਬਾਰੀ-ਬਾਰੀ ਰੋਟੀਆਂ ਬਣਾ ਕੇ ਤੰਦੂਰ ਵਿੱਚ ਲਾ ਰਹੀ ਸੀ ਤੇ ਹਰ ਵਾਰੀ ਜਦੋਂ ਰੋਟੀਆਂ ਕੱਢ ਰਹੀ ਸੀ ਉਹ ਸੜੀਆਂ ਹੋਈਆਂ ਨਿਕਲ ਰਹੀਆਂ ਸਨ ਉਹ ਸੜੀਆਂ ਹੋਈਆਂ ਰੋਟੀਆਂ ਤੰਦੂਰ ਵਿੱਚੋਂ ਕੱਢ-ਕੱਢ ਕੇ ਸੁੱਟਦੀ ਜਾ ਰਹੀ ਸੀ ਨਾ ਆਟਾ ਮੁੱਕਦਾ ਸੀ ਨਾ ਹੀ ਤੰਦੂਰ ਦੀ ਅੱਗ ਘੱਟ ਹੋ ਰਹੀ ਸੀ ਤੇ ਨਾ ਹੀ ਉਹ ਰੋਟੀਆਂ ਬਣਾਉਣਾ ਬੰਦ ਕਰ ਰਹੀ ਸੀ ਹਾਲਾਂਕਿ ਉਹ ਥੱਕ ਕੇ ਚੂਰ ਹੋ ਚੁੱਕੀ ਸੀ ਪਰ ਫਿਰ ਵੀ ਪਤਾ ਨਹੀਂ ਕਿਉਂ ਉਹ ਰੋਟੀਆਂ ਬਣਾਉਣ ਤੋਂ ਰੁਕ ਨਹੀਂ ਸਕਦੀ ਸੀ ਉਸ ਨੂੰ ਇਹ ਅਹਿਸਾਸ ਹੋ ਰਿਹਾ ਸੀ ਜਿਵੇਂ ਕੋਈ ਸ਼ਕਤੀ ਕੋਈ ਤਾਕਤ ਉਹਨੂੰ ਇਹ ਕੰਮ ਜਾਰੀ ਰੱਖਣ ਲਈ ਮਜਬੂਰ ਕਰ ਰਹੀ ਹੋਵੇ ਉਸਦੇ ਹੱਥ ਤੇਜ਼ੀ ਨਾਲ ਆਪਣੇ ਆਪ ਕੰਮ ਕਰ ਰਹੇ ਸੀ ਉਹ ਸਾਰਾ ਦਿਨ ਰੋਟੀਆਂ ਬਣਾਉਂਦੀ ਰਹੀ ਤੇ ਸਾੜਦੀ ਰਹੀ ਨਾ ਸਿਰਫ ਰਸੋਈ ਵਿੱਚੋਂ ਸਗਰ ਰਸੋਈ ਤੋਂ ਬਾਹਰ 베ੜੇ ਵਿੱਚ ਵੀ ਸੜੀਆਂ ਹੋਈਆਂ ਰੋਟੀਆਂ ਦੇ ਢੇਰ ਲੱਗੇ ਸੋ ਜਿਵੇਂ ਸੂਰਜ ਡੁੱਬਿਆ ਨਾ ਸਿਰ ਭਾਂਡੇ ਵਿੱਚੋਂ ਆਟਾ ਮੁਗ ਗਿਆ ਸਗੋਂ ਤੰਦੂਰ ਵੀ ਨਾਲ ਦੀ ਨਾਲ ਠੰਡਾ ਪੈ ਗਿਆ। ਸੜੀਆਂ ਹੋਈਆਂ ਰੋਟੀਆਂ ਦੇ ਢੇਰ ਕੋਲ ਉਹ ਬਹੁਤ ਦੇਰ ਤੱਕ ਦਰਬੇਸ਼ ਤੇ ਉਸ ਦੀ ਦੁਆ ਨੂੰ ਕੋਸਦੀ ਰਹੀ ਤੇ ਸਿਰ ਫੜ ਕੇ ਆਪਣੇ ਲਾਲਚ ਦਾ ਫਲ ਵੇਖਦੀ ਰਹੀ। ਸੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਨੀਅਤ ਤੇ ਰਵਈਆ ਹੀ ਸਾਡੀ ਤਕਦੀਰ ਬਦਲ ਸਕਦੇ ਨੇ। ਇੱਕ ਗਰੀਬ ਵਿਧਵਾ ਜਿਹਦੇ ਕੋਲ ਆਪਣੇ ਬੱਚਿਆਂ ਦੀ ਰੋਜ਼ੀ-ਰੋਟੀ ਮੁਸ਼ਕਲ ਨਾਲ ਪੂਰੀ ਹੁੰਦੀ ਸੀ ਉਹਨੇ ਆਪਣੇ ਘਰ ਦੇ ਦਰਵਾਜ਼ੇ ਖੋਲ ਕੇ ਇੱਕ ਥੱਕੇ ਹਾਰੇ ਮੁਸਾਫਰ ਨੂੰ ਆਰਾਮ ਦਿੱਤਾ। ਉਦੀ ਨੀਅਤ ਦੀ ਪਕੀਜਗੀ ਨੇ ਉਹਦੇ ਘਰ ਵਿੱਚ ਚਮਤਕਾਰ ਕਰ ਦਿੱਤਾ ਦੂਜੇ ਪਾਸੇ ਇੱਕ ਅਮੀਰ ਔਰਤ ਨੇ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਉਸੇ ਦਰਵੇਸ਼ ਨੂੰ ਠੁਕਰਾ ਦਿੱਤਾ ਪਰ ਜਦੋਂ ਉਹਨੂੰ ਸੱਚਾਈ ਦਾ ਅਹਿਸਾਸ ਹੋਇਆ ਤਾਂ ਪਛਤਾਵਾ ਉਹਦੇ ਹੱਥਾਂ ਤੋਂ ਕੁਝ ਨਹੀਂ ਬਚਾ ਸਕਿਆ ਕਹਾਣੀ ਸਿਖਾਉਂਦੀ ਹੈ ਕਿ ਦਿਲ ਦੀ ਅਮੀਰੀ ਦੌਲਤ ਦੀ ਅਮੀਰੀ ਤੋਂ ਵੱਧ ਮਹੱਤਵ ਰੱਖਦੀ ਹੈ ਜੇ ਨੀਅਤ ਸਾਫ਼ ਹੋਵੇ ਤਾਂ ਰੱਬ ਆਪਣੇ ਭਗਤਾਂ ਲਈ ਅਜਿਹੇ ਚਮਤਕਾਰ ਕਰਦਾ ਹੈ ਜੋ ਸਾਡੀ ਸੋਚ ਤੋਂ ਪਰੇ ਹੁੰਦੇ ਨੇ ਸੋ ਅਸੀਂ ਆਪਣੇ ਰਵਈਏ ਸੋਚ ਤੇ ਨੀਅਤ ਨੂੰ ਬਿਹਤਰ ਬਣਾਈਏ ਕਿਉਂਕਿ ਰੱਬ ਦੀ ਰਹਿਮਤ ਕਿਸੇ ਵੀ ਰੂਪ ਵਿੱਚ ਆ ਸਕਦੀ ਹੈ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਦੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਤਾਰਨ ਦੀ ਕੋਸ਼ਿਸ਼ ਕਰੋਗੇ ਸਾਨੂੰ ਦੱਸਣਾ ਨਾ ਭੁੱਲਿਓ ਕਿ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਇਸ ਤੋਂ ਕੀ ਸਿੱਖਿਆ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਸਟੋਰੀ ਟੈਲਰ ਪੰਜਾਬ